ਮੰਮੀ ਜਦੋਂ ਸਾਰੇ ਤੋਂ
ਲਓ ਜੀ, ਕੁਛ ਨਾ ਕੁਛ ਪਾਣੀ ਦਾ ਫਰਕ ਪੈ ਗਿਆ। ਤੇ ਨਾ ਅੱਜ ਨਾ ਆਪਾਂ ਦੁਕਾਨ ਧੋਨੇ ਆ। ਆਹ ਦੇਖੋ ਟੂਟੀ ਲਾ ਕੇ ਇੱਥੋਂ ਪਾਣੀ ਰਹਿ ਗਿਆ, ਅੰਦਰੋਂ ਤਾਂ ਸੁੱਕ ਗਿਆ। ਆ ਗਾਰ ਜੀ ਬਾਹਲੀ ਬਣ ਗਈ ਉਰੇ ਸਾਰੇ। ਤੇ ਦੁਕਾਨ ਖੋਲ੍ਹਦੇ ਹਾਂ ਆਪਾਂ, ਦੇਖਦੇ ਹਾਂ ਉੱਧਰ ਕੀ ਬਣਦਾ। ਸੱਲ ਸੁੱਲ ਤਾਂ ਨਹੀਂ ਆਉਂਦੀ। ਜਦੋਂ ਮਸ਼ੀਨਰੀ ਲੰਘਦੀ ਆ ਉਦੋਂ ਸੱਲ ਆਉਂਦੀ ਆ। ਊਂ ਤਾਂ ਖੈਰ ਪਾਣੀ ਬਹੁਤ ਘੱਟ ਗਿਆ, ਫਰਕ ਪੈ ਗਿਆ, ਫੁੱਟ ਪਾਣੀ ਅੱਧਾ ਫੁੱਟ ਘੱਟ ਗਿਆ। ਚਲੋ ਲਾਓ ਇਹਨੂੰ।
ਨਾ ਮੈਂ ਨਹੀਂ, ਤੁਸੀਂ ਲਾ ਕੇ ਆਓ ਉੱਥੇ।
ਤੇ ਹੁਣ ਮੈਂ ਹੈਂ ਪਹਿਲਾਂ ਦੁਕਾਨ ਨਾ ਖੋਲ੍ਹਿਆ ਮੈਂ,
ਮੈਂ ਲੰਘੂ ਕਿੱਥੋਂ? ਤਿਲਕ ਨਾ ਜਾਏ ਪਹਿਲਾਂ ਪੈ। ਹਾਂ,
ਦੁਕਾਨ ਖੋਲ੍ਹਣੀ ਪਊ ਪਹਿਲਾਂ।
ਇਹਨੂੰ ਇੱਥੇ ਧਰ ਦੋ ਹੋਏ ਪੈਪ,
ਲੈ ਮੈਂ ਲਾਈ ਆਉਣਾ ਯਾਰ ਇੱਧਰ ਨੂੰ, ਤਿਲਕਣੀ ਵਾਲੀ ਇੱਧਰ।
ਤਾਂ ਹੀ ਕਹਿੰਦੀ ਬਾਹਲੀ ਤਿਲਕਣ ਆ।
ਆਹ ਦੇਖੋ ਇੱਧਰ ਪਾਣੀ, ਬੁਰਾ ਹਾਲ।
ਏ
ਦੇਖੀ ਡਿੱਗਣਾ ਜਾਈ। ਲਓ ਜੀ ਪਾਈਪ ਇੱਥੇ ਚੜ੍ਹਾਤੀ ਆਪਾਂ।
ਦੇਖੋ ਕਿੰਨੀ ਕੁ ਆ ਗਈ
ਬਾਗ ਜੂ ਬਾਵਾ ਦੁਕਾਨ 'ਚ ਤਾਂ।
ਹਜੇ। ਇਧਰੋਂ ਸਹੀ ਹੈ ਮਹਾ, ਬਸ ਹੋਰ ਨਾ ਖਿੱਚਾਂ।
ਹਾਂ ਤੂੰ ਨਾ ਹੀ ਪੁੱਤ ਇੱਧਰ ਡਿੱਗ ਪਏਗਾ, ਚੰਗਾ ਗੰਦਾ ਪਾਣੀ ਅੰਦਰ ਹੀ ਬਹਿ ਜਾ, ਟੀਵੀ ਲਾ ਲਓ। ਲਓ ਜੀ ਇੱਧਰ ਚੱਲਦੇ ਹਾਂ ਆਪਾਂ ਹੁਣ, ਦਿਖਾਈਏ ਦੇਖਦੇ ਹਾਂ ਕਿਆ ਬਣਦਾ। ਚੱਕੋ ਇੱਧਰ ਦੁਕਾਨ ਦਾ ਅੱਧਾ ਸਮਾਨ ਤਾਂ ਆਪਣਾ ਅੰਦਰ ਪਿਆ ਸੀਗਾ। ਤੇ ਗਾਹਕ ਤਾਂ ਕਿਹੜਾ ਆਉਂਦਾ, ਚੱਲ ਆਏ ਆ ਸਫਾਈ ਹੋ ਜੂਗੀ ਇਹਦੇ ਬਹਾਨੇ ਨਾਲ। ਬਾਹਲੀ ਖਰਾਬ ਹੋ ਰਹੀ ਹੈ ਦੁਕਾਨ। ਇੱਧਰ ਦੇਖੋ, ਲੈ ਜਿੰਦਾ ਖੋਲਿਓ, ਜਿੰਦਾ ਖੋਲ ਲਿਆ। ਦਿਖਾਉਣਾ ਤੁਹਾਨੂੰ ਇੱਧਰ ਵੀ ਪਾਣੀ, ਕਿੰਨਾ ਪਾਣੀ ਸੀਗਾ ਇੱਧਰ ਬਾਹਰ। ਤੇ ਸਮਾਨ ਦੇਖੋ ਆਪਣਾ ਕਿੱਥੇ ਧਰਿਆ ਹੋਇਆ। ਆਹ ਦੇਖੋ, ਆਹ ਗਾਰ ਇਹਦੇ ਤਾਂ ਸਾਰੇ ਗਾਰ ਪਾ ਗਈ ਥੱਲੇ, ਤਾਂ ਖਰਾਬ ਹੋ ਗਿਆ ਮੈਟ ਜਿਹਾ ਤਾਂ ਹਨਾ।
ਜਾਇਓ ਜਾਇਓ।
ਜਾਨਾ ਮੈਂ ਇੱਕ ਮਿੰਟ, ਆਹ ਦਿਖਾ ਦਈਏ ਬਾਹਰੋਂ। ਤੇ ਆਹ ਦੇਖੋ ਬਾਹਰੋਂ ਤਾਂ ਉੱਥੇ ਰੇੜੇ ਲਾਏ ਹੋਏ ਆ ਅਸੀਂ ਵੀ ਜਦੋਂ ਕੋਈ ਮਸ਼ੀਨਰੀ ਲੰਘਦੀ ਆ ਨਾ, ਕੰਧਾਂ ਕੁੰਧਾਂ ਸਾਰੀਆਂ ਹੱਲੀਆਂ ਹੋਈਆਂ ਨੇ, ਡਿੱਗ ਵੀ ਸਕਦੀਆਂ ਨੇ। ਤੇ ਇੱਧਰ ਤਾਂ 2-2.5 ਫੁੱਟ ਪਾਣੀ ਆ ਹਜੇ। ਗਾਹਕ ਤਾਂ ਕਿਹੜਾ ਆਊਗਾ, ਚੱਲ ਐਂ ਸਫਾਈ ਹੋ ਜੂਗੀ ਦੁਕਾਨ ਦੀ ਆਪਣੀ। ਦੇਖੋ ਦੁਕਾਨ ਆਪਣੀ, ਹਜੇ ਨਵਾਂ ਨਵਾਂ ਕੰਮ ਹਜੇ ਹੁਣੀ ਚਲਾਇਆ ਸੀ ਅਸੀਂ।
ਪੱਟੀ ਗਈਆਂ ਨਾ ਫਲੈਕਸਾਂ, ਫਲੈਕਸਾਂ ਪੱਟੀਆਂ ਗਈਆਂ।
ਚਲੋ ਛੱਡ ਕੇ ਆਵਾਂ ਟੂਟੀ ਯਾਰ ਮੈਂ। ਲਓ ਜੀ ਧੋਣ ਲੱਗਦੇ ਹਾਂ, ਜੇ ਮੈਟ ਸਹੀ ਰਿਹਾ, ਨਹੀਂ ਤਾਂ ਫਿਰ ਹੋਰ ਕਰਨਾ ਪਊਗਾ, ਇਹਨੂੰ ਪੱਟਣਾ ਪਊਗਾ। ਪਹਿਲਾਂ ਹੁਣ ਮੋਟਰ ਛੱਡ ਕੇ ਆਉਣੇ ਆ, ਫਿਰ ਦੇਖਦੇ ਹਾਂ ਕੀ ਬਣਦਾ। ਝਾੜੂ ਲੈ ਕੇ ਆਏ ਹੋ?
ਨਾ।
ਕਿਉਂ?
ਬੋਕਰ ਪਤਾ ਹੀ ਨਹੀਂ ਕਿੱਥੇ ਹੁਣ
ਆ ਇੱਥੇ ਮੁਸ਼ਕ ਇੰਨੀ ਗੰਦੀ ਮਾਰਦੀ ਆ ਨਾ ਮਿੱਤਰੋ। ਇਹ ਸਾਰਾ ਟੋਬੇ ਵਾਲਾ ਪਾਣੀ ਆ, ਇਹ ਮੀਂਹ ਵਾਲਾ ਪਾਣੀ ਨਹੀਂ ਹੈਗਾ, ਵਿੱਚ ਰਲ ਜਾਂਦਾ ਸਾਡੇ ਟੋਬੇ ਦਾ ਪਾਣੀ। ਤੁਹਾਨੂੰ ਟੋਬਾ ਦਿਖਾਉਣੇ ਆ ਬਾਹਰ ਜਾ ਕੇ, ਤੇ ਸਾਰੇ ਟੋਬੇ ਦਾ ਪਾਣੀ ਨਾ ਵਿੱਚ ਰਲ ਜਾਂਦਾ।
ਨਿਕਲ ਗਈ ਪੈਪ ਆ ਨਾ,
ਆਹ ਉਰੋਂ ਨਿਕਲ ਗਈ। ਇੱਥੋਂ ਲੱਗੋ ਨਾ ਤੁਸੀਂ, ਉੱਧਰ ਕਿੱਧਰ ਲੱਗੇ?
ਤੇਜ਼ ਨਹੀਂ ਹੈਗਾ ਪਾਣੀ।
ਉੱਧਰ ਨੂੰ ਲੈ ਕੇ ਜਾਓ।
ਪਾਣੀ ਮੈਨੂੰ ਐਂ ਲੱਗਦਾ ਤੇਜ਼ ਹੀ ਨਹੀਂ ਹੈਗਾ, ਤਿਲਕਦਾ ਹੀ ਬਾਹਲਾ ਇਹ ਤਾਂ, ਗੰਦਾ ਰੇਤਾ ਇੰਨਾ।
ਤੂੰ ਇੱਥੇ ਇੱਧਰ ਖਿੱਚ ਕੇ ਲੈ ਜਾ ਇਹਨੂੰ, ਇਹ ਤਾਂ ਐ ਉਹ ਕਰਨਾ ਪਊ ਹੌਲੀ ਹੌਲੀ। ਐ ਇੱਕੋ ਦਮ ਨਹੀਂ ਇਹ ਲਹਿੰਦਾ, ਤਾਂ ਜੰਮ ਗਿਆ ਚੱਲ ਬਜੀ।
ਉਹ ਮੈਨੂੰ ਐ ਸੀ ਪਹਿਲਾਂ ਬਾਹਰੋਂ ਦੇਲੀ ਜੀ ਸਾਫ਼ ਕਰਦਾ।
ਉਹ ਸੀ ਮਿੱਤਰੋ ਟੋਬਾ ਆਪਣੇ ਸਾਹਮਣੇ। ਇਹ ਸਾਰੇ ਟੋਬੇ ਕਾਰਨ ਹੁੰਦਾ ਜਿਹੜਾ ਕੰਮ ਹੁੰਦਾ ਨਾ ਇਹ, ਨਾ ਤਾਂ ਇਹਦੀ ਸਫਾਈ ਕਰੇ ਕੋਈ ਕਮੇਟੀ, ਕੋਈ ਸਰਕਾਰ, ਕੋਈ ਨਹੀਂ ਹੱਲ ਕਰਦਾ ਇਹਦਾ। ਕਿੱਦੇ ਦੇ ਪਿੱਟੀ ਜਾਂਦੇ ਆ ਉਰੇ। ਤੇ ਬਾਕੀ ਆਹ ਦੇਖੀ ਡੱਡੂ ਵੀ ਮਰੇ ਪਏ ਨੇ ਵਿਚਾਰੇ, ਇਹਨਾਂ ਨੂੰ ਵੀ ਥਾਂ ਨਹੀਂ ਹੈਗੀ ਸੀ ਇੱਥੇ ਬੈਠਣ ਨੂੰ। ਤੇ ਨਾ ਇਹਦੀ ਸਫਾਈ ਹੋਵੇ, ਰੋਕੀ ਜਾਂਦੇ ਆ। ਕੋਈ ਮੰਦਰ ਬਣ ਗਿਆ, ਕੋਈ ਇੱਥੇ ਲਾਇਬ੍ਰੇਰੀ ਬਣ ਗਈ, ਕੁਛ ਬਣ ਗਿਆ, ਤੇ ਆਹ ਸਾਰੀ ਜਗ੍ਹਾ ਰੋਕੀ ਹੋਈ ਹੈਗੀ ਇੱਧਰਲੀ। ਸਾਰਾ ਟੋਭਾ ਰੁਕ ਗਿਆ, ਬਹੁਤ ਵੱਡਾ ਟੋਭਾ ਸੀਗਾ ਇਹ। ਆਹ ਝਾਕੋ ਕਿੰਨਾ ਗੰਦ ਆ ਇਹਦੇ ਵਿੱਚ, ਮੱਛੀਆਂ, ਜਾਨਵਰ, ਬਹੁਤ ਕੁਛ ਆ ਇਹਦੇ ਵਿੱਚ। ਤੇ ਆਹ ਪੱਖਾ ਜਿਹਾ ਡਾਊਨ ਜਿਹਾ ਕਾਹਤੋਂ ਚੱਲਦਾ ਓਏ? ਇਹਨੂੰ ਕੇਰਾਂ ਨਾ ਪੋਲਾ ਕਰਨਾ ਪਊ ਇਹ ਐਂ ਪਾਣੀ ਜਿਹਾ ਛਿੜਕ ਕੇ ਇਹਦੇ ਵਿੱਚ। ਥੱਲੇ ਬਹਿ ਕੇ ਆ, ਮੈਂ ਕਾਊਂਟਰ ਨਾ ਖਰਾਬ ਕਰੋ। ਤਿਲਕਦਾ ਹਨਾ ਪੈਰ।
ਬਾਹਲਾ ਤਿਲਕਦਾ।
ਇਹ ਤਾਂ ਦੇਖ ਐਂ ਲਾਉਣਾ ਪਊਗਾ, ਇਹ ਪੋਚਾ ਲਿਆਉਣਾ ਪਊਗਾ ਯਾਰ। ਹੋਰ ਹੁਣ ਪੋਚੇ ਨਾਲ ਵੀ ਲੋਟ ਆ ਜੂਗਾ।
ਪੋਚਾ ਨਹੀਂ, ਬੋਕਰ। ਬੋਕਰ ਬੋਕਰ ਬੋਕਰ। ਤਿਲਕਦੀ ਵਾਲਾ ਇਹ ਤਾਂ।
ਤੇ ਆਹ ਦੇਖੋ ਇੱਧਰ, ਇਹਦਾ ਕਾਊਂਟਰ ਬਾਹਰ ਕੱਢਣਾ ਪਊਗਾ, ਗੱਲ ਕਰ ਕਾਊਂਟਰ ਨੂੰ ਥਾਂ ਨਹੀਂ ਹੈਗੀ ਕਿਤੇ ਲਾਉਣ ਨੂੰ।
ਪਹਿਲਾਂ ਬਾਹਰ ਸਾਰਾ ਉਹ ਧੋ ਕੇ ਨਾ ਦੇਲੀ ਜੀ ਉਹ ਤੇ ਧਰਨਾ ਪਊ।
ਸੀਸਾ ਵੀ ਸਾਰਾ ਖਰਾਬ ਹੋ ਗਿਆ ਨਾ। ਦੁਕਾਨ ਬਿਨਾਂ ਤਾਂ ਜੀ ਨਹੀਂ ਲੱਗਾ ਸਾਡਾ ਤਾਂ ਉੱਦਾਂ, ਅੰਦਰ ਕਈ ਦਿਨ ਹੋ ਗਏ ਅੰਦਰ ਬੈਠੇ ਆ। ਤੇ ਖੇਤ ਵੀ ਪਾਣੀ ਭਰ ਗਿਆ ਸਾਰਾ ਖੇਤ, ਵਾਹਣ ਭਰ ਗਏ।
ਤੁਸੀਂ ਐਂ ਕਰੋ, ਮੈਨੂੰ ਬੋਕਰ ਲਿਆ ਕੇ ਦਿਓ। ਜਾਇਓ, ਬੋਕਰ ਲਿਆ ਕੇ ਦਿਓ।
ਹੈਂ? ਲਿਆਉਣਾ।
ਇਹਨੂੰ ਬੰਦ ਕਰੋ ਤੁਸੀਂ। ਆ ਦੇਖੋ, ਹੁਣ ਮੋਟਾ ਮੋਟਾ ਪਾਈਪ ਨਾਲ ਕੱਢਿਆ ਰੇਤਾ। ਪਹਿਲਾਂ ਇੱਕ ਵਾਰੀ ਐਵੇਂ ਹੱਥ ਮਾਰ ਮਾਰ ਕੇ ਇਹਨਾਂ ਨੇ ਇੱਕ ਵਾਰੀ ਪਾਈਪ ਨਾਲ ਕੱਢਤਾ ਰੇਤਾ, ਮਾੜਾ ਜਿਹਾ ਉਹ ਪੋਚਾ ਜਿਹਾ ਮਾਰਿਆ, ਕੱਪੜੇ ਨਾਲ ਸਾਫ਼ ਹੁੰਦਾ। ਊਂ ਤਾਂ ਸਾਫ਼ ਹੁੰਦਾ ਨਹੀਂ, ਨਾ ਬੋਕਰ ਨਾਲ ਸਾਫ਼ ਹੁੰਦਾ। ਪਹਿਲਾਂ ਮੋਟਾ ਮੋਟਾ ਕੱਪੜਾ ਜਿਹਾ ਮਾਰਿਆ, ਉਹ ਹੋਇਆ। ਨਿਕਲ ਗਿਆ ਇੱਧਰੋਂ ਖੁੰਝੇ ਚੋਂ, ਇਹਦੇ ਥੱਲੇ ਕਾਊਂਟਰ ਦੇ ਥੱਲੇ ਰਹਿ ਗਿਆ ਉਹ, ਹਨਾ। ਆਹ ਦੇਖੋ, ਆਹ ਇੱਕ ਹੈ ਵੀ ਪੈਰ ਤਿਲਕਦਾ ਇੱਥੋਂ, ਪਤਾ ਨਹੀਂ ਕਿਹੇ ਜੀ ਕੀ ਹੈ ਇਹ ਮਿੱਟੀ ਗੰਦੀ ਜੀ, ਇੰਨਾ ਪੈਰ ਤਿਲਕਦਾ, ਗਾਰ ਹੈ ਇਹ ਗੰਦਾ ਨਾਲੀ ਵਾਲਾ, ਆ ਟੋਬੇ ਵਾਲਾ ਸਾਰਾ ਗੰਦ ਹੈ। ਹੁਣ ਕਿਵੇਂ ਪੋਚਾ ਮਾਰਨਾ ਪਊ ਦੁਬਾਰੇ?
ਹੋਰ ਕੱਢਣਾ ਪਊ ਮੋਟਾ ਮੈਟ।
ਹੂੰ
ਮੈਟ ਕੱਢਣਾ ਪਊ।
ਮੈਟ ਕੱਢਾਂਗੇ, ਚੱਕਾਂਗੇ ਹਨਾ ਇਹਨੂੰ।
ਹੂੰ।
ਇਹਦੇ ਥੱਲੇ ਹੋਊਗਾ ਬਹੁਤ, ਮੈਟ ਦੇ ਵਿੱਚ ਵੜ ਗਿਆ ਹੋਊਗਾ ਇੱਥੋਂ ਦੀ ਨਾ। ਆਹ ਦੇਖੋ ਸਾਰਾ ਰੇਤਾ ਉਹ ਖੁੰਝਿਆਂ ਚੋਂ, ਇਹਦੇ ਵਿੱਚ ਪਤਾ ਨਹੀਂ ਕੀ ਕੁਛ ਹੋਊਗਾ ਹਜੇ ਥੱਲੇ। ਇਹਨੂੰ ਚੱਕ ਕੇ ਇੱਕ ਵਾਰੀ ਇਹਨੂੰ ਧੁੱਪੇ ਪਾ ਦਾਂਗੇ ਹਨਾ।
ਹੂੰ।
ਮੁਸ਼ਕ ਜਿਹੀ ਨਿਕਲ ਜੂ ਸਾਰੀ, ਗੰਦੀ ਸਮੈਲ ਆਈ ਜਾਂਦੀ ਹੈ, ਇੰਨੀ ਜ਼ਿਆਦਾ ਮੁਸ਼ਕ ਆਈ ਜਾਂਦੀ ਹੈ। ਤਾਂ ਆਪਾਂ ਉੱਤੇ ਕੈਬਨ ਲੱਗ ਗਿਆ ਯਾਰ, ਚੱਕਿਆ ਕਿਵੇਂ ਜਾਊ ਇਹ? ਹੈਂ, ਉਹ ਨਟ ਨੁੱਟ ਸਾਰੇ ਇਹਦੇ ਬਾਅਦ ਚ ਲਾਏ ਨੇ ਆਪਾਂ ਨੇ।
ਉਹ ਤਾਂ ਫਿਰ ਪਾਟ ਜੂਗਾ।
ਕਰਾਂਗੇ ਹੱਲ ਕੋਈ।
ਆ ਵਿਛਾਉਣ ਤੋਂ ਬਾਅਦ ਲੱਗਿਆ ਸ਼ੀਸ਼ਾ। ਹੋ ਗਏ ਸਾਫ਼ ਇੱਥੋਂ ਬਾਹਰੋਂ ਬਾਹਰੋਂ ਵੀ ਧੋਤਾ, ਦੇਖੋ ਦੁਕਾਨ ਹੋ ਗਈ ਸਾਰੀ ਸਾਫ਼ ਹੋ ਗਈ। ਤੇ ਹੁਣ ਇਹ ਮੈਟ ਪਹਿਲਾਂ ਚੱਕਦੇ ਸੀ ਅਸੀਂ, ਹੁਣ ਤਾਂ ਨਹੀਂ ਚੱਕਦੇ, ਕਹਿੰਦੇ ਮੀਂਹ ਹੋਰ ਦੱਸਿਆ ਹਜੇ ਹੈ।
ਆ ਸਕਦਾ ਹੋਰ, ਹੁਣ ਕੀ ਤਵਾਰੀ ਆ।
ਕਹਿੰਦੇ ਮੀਂਹ ਆ ਸਕਦਾ, ਕਹਿੰਦੇ ਮੀਂਹ ਹੋਰ ਦੱਸ ਰੱਖਿਆ, ਕਹਿੰਦੇ ਕੁਛ ਨਹੀਂ ਪਤਾ ਹਜੇ। ਜੇ ਮੀਂਹ ਆ ਗਿਆ ਫਿਰ ਆਪਣਾ ਸਾਰਾ ਦੁਬਾਰੇ, ਐ ਨਹੀਂ ਪਤਾ, ਕਿਉਂਕਿ ਪਾਣੀ ਤਾਂ ਪਹਿਲਾਂ ਹੀ ਖੜਾ, ਜੇ ਨਿਕਲਿਆ ਹੁੰਦਾ ਪਾਣੀ ਫੇਰ ਵੀ ਆਪਾਂ ਨੂੰ ਐ ਹੁੰਦਾ ਵੀ ਚੱਲ ਹੁਣ ਇੰਨਾ ਨਹੀਂ ਆਊਗਾ, ਪਰ ਹੁਣ ਪਾਣੀ ਇੰਨਾ ਖੜਾ ਤਾਂ ਕੋਈ ਉਮੀਦ ਨਹੀਂ ਲਾਈ ਜਾ ਸਕਦੀ ਵੀ ਪਾਣੀ ਘੱਟ ਹੋਊਗਾ ਤੇ ਇਦੋਂ ਵੱਧ ਹੀ ਸਕਦਾ। ਕਹਿ ਰਹੇ ਨੇਗੇ ਵੀ ਹਾਂ ਇੱਕ ਦਿਨ, ਇੱਕ ਰਾਤ ਇੱਕ ਦਿਨ ਪੂਰਾ ਮੀਂਹ ਦੱਸਿਆ ਹੋਇਆ।
ਬਹੁਤ ਮੱਥਾ ਮਾਰ ਕੇ ਧੋਤਾ ਆ।
ਹੋਰ।
ਬਾਹਲਾ ਮੱਥਾ ਮਾਰਿਆ ਮਿੱਤਰੋ। ਕਮੈਂਟ ਕਰਨੇ ਸੌਖੇ ਹੁੰਦੇ ਆ ਘਰੇ ਬਹਿ ਕੇ। ਬਾਈ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਸਾਰਿਆਂ ਦਾ ਹੀ ਹੈ। ਜਿਹਦੇ ਹੋਇਆ ਉਸੇ ਨਹੀਂ ਪਤਾ ਹੁੰਦਾ, ਫਿਰ ਸਾਰਿਆਂ ਨੂੰ ਤਾਂ ਕੀ ਪਤਾ ਹੁੰਦਾ।
ਸਾਰਿਆਂ ਨੂੰ, ਜਿਹਦੇ ਜਿਹਦੇ ਹੋਇਆ ਉਹਨਾਂ ਉਹਨਾਂ ਨੂੰ ਪਤਾ ਨਾ, ਉਹੀ ਕਹਿੰਦੇ ਆ।
ਕਮੈਂਟ ਵਾਲਿਆਂ ਨੂੰ ਤਾਂ ਕੀ ਪਤਾ ਹੁੰਦਾ।
ਜਿਹੜੇ ਕਮੈਂਟ ਕਰਦੇ ਨੇ ਉਹਨਾਂ ਨੂੰ ਕੁਛ ਨਹੀਂ ਪਤਾ ਵੀ ਕਿਹਦੇ ਕਿਵੇਂ ਹੋਇਆ, ਕੀ ਹੋਇਆ, ਹਨਾ। ਲੇਕਿਨ ਜਿਨ੍ਹਾਂ ਦੇ ਘਰੇ ਹੋਇਆ ਉਹ ਦੁੱਖ ਉਹਨਾਂ ਨੂੰ ਹੀ ਪਤਾ ਹੈ ਸਿਰਫ। ਤੇ ਆਹ ਦੇਖੋ, ਹਜੇ ਆਹ ਸਾਫ਼ ਕਰਨ ਨੂੰ ਸਾਡਾ ਇੰਨਾ ਦਿਲ ਉਹ ਹੋਈ ਜਾਂਦਾ ਵੀ ਇਹਨੂੰ ਕਿਵੇਂ ਸਾਫ਼ ਕਰਿਆ ਜਾਊਗਾ, ਕਿਵੇਂ ਚੱਕਾਂਗੇ। ਉਹ ਕੰਧ ਸਾਰੀ ਡਿੱਗੂਗੀ, ਉਹ ਉੱਥੇ ਉੱਤੇ ਟੰਬੇ ਲਾ ਰੱਖੇ ਨੇ ਲੈ ਕੰਧ ਤੇ, ਟੰਬਿਆਂ ਨਾਲ ਕਿੱਥੇ ਕੰਧ ਖੜੂਗੀ, ਹੁਣ ਉਹ ਡਿੱਗੂਗੀ। ਹੁਣ ਆਹ ਵੀ ਸਾਨੂੰ ਬਹੁਤ ਔਖਾ ਏ, ਇਹ ਕਾਸੇ ਹਿਸਾਬ ਨਾਲ ਵੀ ਨਹੀਂ ਨਿਕਲਣਾ। ਇਹ ਤਾਂ ਮੈਟ ਸੀ, ਕੋਈ ਪੋਚਾ ਪੂਚਾ ਵੱਜ ਗਿਆ, ਲੇਕਿਨ ਆਹ ਤਾਂ ਸਾਰਾ
ਥਾਂ ਵੀ ਨਹੀਂ ਹੈਗਾ ਲੰਘਣ ਨੂੰ।
ਲੰਘਿਆ ਇੱਥੇ ਸਾਰਾ।
ਇਹ ਤਾਂ ਡੂੰਘਾ ਹੀ ਹੈ ਤਾਂ।
ਹੈਂ?
ਗਾਰ ਲੰਘਣ ਨੂੰ ਥਾਂ ਹੀ ਨਹੀਂ ਹੈਗਾ, ਡੂੰਘਾ ਤਾਂ।
ਨਿਕਲੂ ਵੀ ਕਿੱਥੋਂ ਦੀ, ਕਿੱਥੋਂ ਦੀ ਪਾਣੀ ਕੱਢਾਂਗੇ? ਦੇਖੋ ਪਾਣੀ ਬੁਰਾ ਹਾਲ ਹੋ ਰਿਹਾ।
ਉਹ ਜੀ ਕੇਰਾਂ ਤਾਂ ਕਰਤੀ ਦੁਕਾਨ ਸਾਫ਼ ਆਪਾਂ। ਸਮਾਨ ਤਾਂ ਹਜੇ ਆਪਾਂ ਅੰਦਰ ਹੀ ਰੱਖਾਂਗੇ 5-4 ਦਿਨ, ਜਿਹੜਾ ਅੰਦਰ ਪਿਆ ਹੈਗਾ। ਜਿਹੜਾ ਉੱਤੇ ਪਿਆ ਉਹ ਕੋਈ ਚੱਕਰ ਨਹੀਂ, ਪਿਆ ਰਹਿਣ ਦੋ। ਤੇ ਫੇਰ ਦੇਖਦੇ ਹਾਂ ਕੀ ਬਣਦਾ।
ਅੰਦਰ ਪਿਆ।
ਹਜੇ ਇੱਕ ਦੋ ਦਿਨ ਤਾਂ ਦੁਕਾਨ ਤੇ ਨਾ ਤਾਂ ਕੋਈ ਗਾਹਕ ਆਉਂਦਾ। ਇਹ ਤਾਂ ਚੱਲ ਆਏਂ ਆਪਾਂ ਸਾਫ਼ ਕਰਤੀ ਵੀ ਚੱਲ ਗਾਰ ਜੀ ਬਾਹਲਾ ਨਹੀਂ ਜੰਮੂਗੀ ਹਨਾ। ਹਜੇ ਤਾਂ ਫੇਰ ਵੀ ਲਹਿ ਗਈ ਅੱਜ ਤਾਂ ਇਹ। ਆ ਮੈਟ ਜਿਹਾ ਤਾਂ ਪੱਟਣਾ ਪਊਗਾ, ਇਹਦੇ ਥੱਲੇ ਤਾਂ ਗੰਦ ਬਹੁਤ ਹੈਗਾ। ਚੱਲ ਇੱਕ ਵਾਰੀ ਆਏ ਆ ਵੀ ਅਸੀਂ ਦੁਕਾਨ ਤੇ ਬਹਿ ਜਾ ਕਰਾਂਗੇ 10 ਮਿੰਟ, ਜੀ ਜਿਹਾ ਲੱਗਿਆ ਰਹਿੰਦਾ ਉਰੇ। ਦੁਕਾਨ ਬਿਨਾਂ ਜੀ ਨਹੀਂ ਲੱਗਦਾ, ਨਵਾਂ ਨਵਾਂ ਕੰਮ ਸੀ ਹਜੇ। ਤੇ
ਜਦੋਂ ਨਵਾਂ ਕੰਮ ਕਰਿਆ ਹੋਵੇ ਨਾ, ਇੰਨੇ ਪੈਸੇ ਲਾਏ ਹੋਣ, ਤਾਂ ਉਹ ਕੰਮ ਤੇ ਐਵੇਂ ਪਾਣੀ ਫਿਰ ਜੇ ਤਾਂ ਉਹ ਤਾਂ ਪੈਸੇ ਲਾਏ ਆ।
ਜਿਹੜੇ ਸਾਡੇ ਆਰਡਰ ਆਏ ਹੋਏ ਨੇ ਨਾ, ਜਿਹੜੇ ਆਰਡਰ ਆਏ ਹੋਏ ਨੇ, ਤੇ ਉਹਨਾਂ ਨੂੰ ਵੀ ਬੇਨਤੀ ਆ ਵੀ ਬਾਈ ਖੜ ਜਾਓ ਯਾਰ, ਕੋਈ ਗੱਲ ਨਹੀਂ, ਅਸੀਂ ਆਪੇ ਕਰਾ ਕੇ ਆਵਾਂਗੇ। ਆ ਦੇਖੋ ਕੀ ਹਾਲ ਆ।
ਹੋਰ ਕਿੱਥੋਂ ਦੀ ਜਾਵਾਂਗੇ ਕਿੱਥੋਂ?
ਕੱਲ ਗਿਆ ਵੀ ਸੀ ਮੈਂ ਟਰੈਕਟਰ ਤੇ, ਤੇ ਨਾ ਡਾਕਖਾਨਾ ਬੰਦ ਪਿਆ ਨਾ, ਡਾਕਖਾਨੇ 'ਚ ਇੰਨਾ ਪਾਣੀ ਆ, ਡਾਕਖਾਨਾ ਤਾਂ ਆਪਣੇ ਘਰ ਇਹਦੇ ਨਾਲੋਂ ਵੀ ਨੀਵਾਂ ਗਾ, ਤੇ ਉਸ ਕਰਕੇ ਡਾਕਖਾਨਾ ਬੰਦ ਹੈ ਹਜੇ।
ਡਾਕਖਾਨੇ ਦੇ ਮੂਹਰੇ ਇੰਨਾ ਪਾਣੀ, ਉਹਦੇ ਅੰਦਰ ਵੀ ਵੜ ਰਿਹਾ, ਬੰਦ ਪਿਆ। ਅਸੀਂ ਕਹਿੰਦੇ ਉਹਦੇ ਮੂਹਰੇ ਇੰਨਾ ਪਾਣੀ ਬੰਦ ਹੋ ਰਿਹਾ ਉਹ ਉਹਨਾਂ ਦੇ ਵੀ ਨੀ ਸਾਰੇ। ਹੋਰ
ਇੱਕ ਦੋ ਆਰਡਰ ਨੇ, ਇੱਕ ਦੋ ਮੈਂ ਕੱਲ ਫੜਾਤੇ ਸੀ, ਚਲੋ ਜਿਹੜੇ ਉਰਾਂ ਪਰਾਂ ਨੇੜੇ ਵਾਲੇ ਸੀਗੇ ਉਹ ਤਾਂ ਅਸੀਂ ਫੜਾਤੇ ਕਿਸੇ ਨਾ ਕਿਸੇ ਯਾਰ ਮਿੱਤਰ ਨੂੰ ਵੀ ਜਾਂਦੇ ਕਰੇ ਹਨਾ, ਤੇ ਜਿਹੜੇ ਦੂਰ ਵਾਲੇ ਰਹਿ ਗਏ ਕੋਈ ਗੱਲ ਨਹੀਂ, ਇੱਕ ਦੋ ਦਿਨ ਵੇਟ ਕਰੋ।
ਉੱਥੇ ਪਾਣੀ ਇੰਨਾ
ਤੇ ਲੰਘਣ ਦੀ ਵੀ ਕੋਈ ਗੱਲ ਨਹੀਂ, ਟਰੈਕਟਰ ਵਿੱਚ ਦੀ ਆਪਾਂ ਬਾਗੇ ਸੀਗੇ ਕੱਲ, ਪੈਕ ਕਰੇ ਪਏ ਨੇ। ਕਿੱਥੇ ਬਹਿੰਦਾ ਇਹੋ ਜਿਹੇ ਮੁਲਾਜ਼ਮ ਇਹੋ ਜਿਹੇ ਗੰਦ 'ਚ ਬਾਈ,
ਜਮਾ ਉੱਧਰ ਉੱਥੇ ਡਾਕ ਆ ਸਾਡਾ, ਇੱਧਰ ਗਲੀ ਮੁੜਦੀ ਆ ਬਸ ਐਵੇਂ ਜਾ ਕੇ ਉੱਧਰ। ਉਹ ਨੀਵਾਂ, ਉਹ ਤਾਂ ਅੰਦਰੋਂ ਵੀ ਭਰਿਆ ਪਿਆ ਹੁਣ ਉਹਨਾਂ ਦੇ ਵੀ ਨੀ ਸਾਰੇ ਡਾਕ ਵਾਲਿਆਂ ਦੇ ਜਦੋਂ ਅੰਦਰ ਪਾਣੀ ਖੜਾ ਹੁਣ ਉਹ ਵੀ ਵਿਚਾਰੇ ਅੰਦਰ ਪਾਣੀ 'ਚ ਕਿੱਥੋਂ ਬਹਿ ਕੇ ਕੰਮ ਕਰਨ, ਕਿ ਨਹੀਂ?
ਉਹੀ ਤਾਂ ਹੈ।
ਹੁਣ ਇੰਨੇ ਗੰਦੇ ਪਾਣੀ 'ਚ ਬਹਿ ਕੇ ਤਾਂ ਕੰਮ ਵੀ ਨਹੀਂ ਹੁੰਦਾ।
ਤੇ
ਕੱਲਾ ਮੀਂਹ ਦਾ ਪਾਣੀ ਹੋਵੇ ਫੇਰ ਵੀ ਇਹ ਸਾਰਾ ਗੰਦ ਟੋਬੇ ਦਾ ਨਾ ਵਿੱਚ।
ਹੁਣ ਤਾਂ ਮੇਰੇ ਤਾਂ ਦੁਕਾਨ ਦੇਖ ਕੇ ਜੀ ਜਿਹਾ ਝਰੀ ਜਾਂਦਾ ਸੀਗਾ ਵੀ ਕਿਵੇਂ ਕਰਾਂਗੇ ਸਾਫ਼।
ਹੋਰ ਤਾਂ ਇਹਦਾ ਦਿਲ ਔਖਾ ਹੋਈ ਜਾਂਦਾ ਸਾਡਾ।
ਘੰਟਾ ਹੋ ਗਿਆ, ਇੱਕ ਘੰਟਾ ਹੋ ਗਿਆ ਲੱਗਿਆਂ ਨੂੰ, ਇੱਕ ਘੰਟੇ 'ਚ ਮਸਾਂ ਸਾਫ਼ ਹੋਈ ਹੈ।
ਜਿਹੜਾ ਥੱਲੜਲਾ ਸਮਾਨ ਸੀ ਸਾਰਾ ਹੋ ਗਿਆ।
ਚਲੋ ਵੀ ਮਿੱਤਰੋ, ਹੁਣ ਆਪਾਂ ਆਹ ਦੇਖੋ ਫੇਰ ਨਿਕਲ ਆਇਆ ਤਾਂ ਯਾਰ।
ਜਿਹੜੇ ਕੋਈ ਹੋਰ ਹਜੇ ਤਾਂ ਬਹੁਤ ਨਿਕਲਦਾ ਇਹਦੇ ਵਿੱਚੋਂ, ਦੇਖੋ ਹੋਰ ਨਿਕਲੀ ਜਾਂਦਾ। ਆਪ ਚੱਕ ਲਓ, ਪੈਪ ਚੱਲੀ ਜਾਂਦੀ ਆ।
ਪੈਪ ਨੂੰ ਕੀ ਕਰਾਂਗੇ,
ਮਾਰ ਦੋ ਪਾਣੀ ਇੱਥੇ ਹੋਰ ਦੁਬਾਰੇ।
ਨਾ ਇੱਧਰ ਕੱਢਣ ਜੋਗੇ ਆ, ਨਾ ਇੱਧਰ ਕੱਢਣ ਜੋਗੇ ਆ।
ਇੱਧਰ ਹੀ ਕੱਢ ਦੋ, ਚੌਂਤਰੇ ਕਣੀ ਕੱਢ ਦੋ, ਹੋਰ ਕੀ। ਹੁਣ ਇੱਧਰ ਖੜਾ ਤਾਂ ਹੈਗਾ ਪਾਣੀ ਹੋਰ ਸੇ।
ਉਹ ਨਿਕਲਦਾ ਤਾਂ ਥੱਲੋਂ ਆ,
ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਆਹ ਮੂਰਲਾ ਛੋਟਾ ਪੀਸ ਕੱਲਾ ਚੱਕ ਦੋ, ਇਹਨੂੰ ਕੱਲਾ ਛੋਟਾ ਪੀਸ ਚੱਕ ਕੇ ਥੱਲੋਂ ਕੱਢ ਦੋ ਰੇਤਾ। ਜਿਨ੍ਹਾਂ ਨੂੰ ਅਸੀਂ ਨਹੀਂ ਪਸੰਦ ਕਮੈਂਟ ਕਰਨ ਨਾਲੋਂ ਕਿ ਸਾਡਾ ਵਲੌਗ ਹੀ ਨਾ ਦੇਖਣਾ ਨਾ। ਜਿੱਥੇ ਸਾਨੂੰ 4 ਸਾਲ ਹੋ ਗਏ ਮਿਹਨਤ ਕਰਦੇ ਨੂੰ, ਅਸੀਂ ਹੋਰ ਮਿਹਨਤ ਕਰ ਲਾਂਗੇ, ਕੋਈ ਗੱਲ ਨਹੀਂ, ਕਿ ਨਹੀਂ? ਪਰ ਗਲਤ ਨਾ ਬੋਲੋ ਸਾਡੇ।
ਉਹ ਬੋਲੀ ਜਾਣ ਯਾਰ, ਕਰ ਲੈਣ ਦੇ ਆਪਦਾ ਮਨ ਪਰਚਾਵਾ ਜਿਹਨੂੰ ਕਰਨਾ।
ਤੁਸੀਂ ਸਾਡੇ ਜਾ ਕੇ ਪਿਛਲੇ ਵਲੌਗ ਚੈੱਕ ਕਰ ਲਓ।
ਜੇ ਕਿਸੇ ਨੂੰ ਸਾਨੂੰ ਗਾਲ ਕੱਢ ਕੇ ਕਮੈਂਟ ਖੁਸ਼ੀ ਮਿਲਦੀ ਆ ਕਰ ਲਓ ਭਰਾਵੋ,
ਜੇ ਅਸੀਂ ਇੰਨੀ ਮਿਹਨਤ ਨਹੀਂ ਕਰਨੀ ਸੀ, ਜੇ ਅਸੀਂ ਐਵੇਂ ਸਬਸਕ੍ਰਾਈਬ ਵਧਾਉਣੇ ਹੁੰਦੇ।
ਚੰਗੇ ਬਥੇਰੇ ਨੇ ਸਾਡੇ ਨਾਲ, ਉਹੀ ਬਹੁਤ ਨੇ ਜਿਹੜੇ ਚੰਗੇ ਕਮੈਂਟ ਕਰਦੇ ਆ, ਮਾੜਿਆਂ ਨੂੰ ਅਸੀਂ ਪਰਵਾਹ ਹੀ ਨਹੀਂ ਕਰਦੇ।
ਹਾਂ, ਬਹੁਤ ਵਧੀਆ ਵੀ ਨੇ ਜਿਹੜੇ ਭੈਣ ਕਹਿ ਕੇ ਗੱਲ ਕਰਦੇ ਨੇ, ਵਧੀਆ ਵੀਰ ਕਹਿ ਕੇ ਗੱਲ ਕਰਦੇ ਨੇ, ਬਹੁਤ ਵਧੀਆ ਕਮੈਂਟ ਕਰਦੇ ਨੇ, ਹਨਾ। ਜਿਹਨਾਂ ਦੀ ਸੋਚ ਮਾੜੀ ਉਹਨਾਂ ਦਾ,
ਇਹ ਵਿੱਚ ਤਾਂ ਇਹੋ ਜਿਹੇ ਨੇ ਯਾਰ ਪੰਜਾਬੀ, ਮੈਂ ਤਾਂ ਐਂ ਹੈਰਾਨ ਆ ਵੀ ਉਹਨਾਂ ਪੰਜਾਬੀ ਦਾ ਖੂਨ ਤਾਂ ਹੈ ਨਹੀਂ ਉਹ ਜਿਹੜੇ ਗਾਲਾਂ ਕੱਢਦੇ ਨੇ।
ਹਾਂ, ਗਲਤ ਥਾਵਾਂ ਤੇ ਉਹਨਾਂ ਦੀਆਂ ਨਿਗਾਹ ਜਾਂਦੀਆਂ ਨੇ, ਕਮੈਂਟ ਕਰਦੇ ਨੇ ਤੇ ਉਹ ਆਪਦੇ ਜਵਾਕਾਂ ਨੂੰ ਵੀ ਕਿਸੇ ਭੈਣ ਨੂੰ, ਕਿਸੇ ਧੀ ਭੈਣ ਨੂੰ ਕਿਵੇਂ ਬੋਲਣਾ ਜਾਂ ਕਿਸੇ ਨੂੰ ਕਿਵੇਂ ਗੱਲ ਕਰਨੀ ਕਿਸੇ ਨਾਲ, ਹਨਾ।
ਪੰਜਾਬੀ ਬੰਦਾ ਇਹੋ ਜਿਹਾ ਕੰਮ ਨਹੀਂ ਕਰਦਾ ਕਦੇ ਵਾਸਤੇ ਵੀ।
ਥੋੜ੍ਹਾ ਜਿਹਾ ਇਹ ਚੀਜ਼ ਆਉਣੀ ਚਾਹੀਦੀ ਹੈ ਹਰ ਇੱਕ ਦੇ ਘਰੇ, ਆਪਦੇ ਆਪਦੇ ਜਵਾਕ ਵੀ ਆ, ਗਾਹਾਂ ਉਹਨਾਂ ਨੇ ਵੀ ਜੋ ਦੇਖਣਾ ਉਹੀ ਕੁਛ ਸਿੱਖਣਾ। ਜੋ ਚੀਜ਼ ਆਪਾਂ ਕਿਸੇ ਚੀਜ਼ ਬਗਾਨੇ ਨੂੰ ਬੋਲ ਰਹੇ ਹਾਂ, ਕੱਲ੍ਹ ਨੂੰ ਉਹੀ ਬੱਚੇ ਮਾਂ ਪਿਓ ਨੂੰ, ਖੁਦ ਨੂੰ, ਆਪ ਨੂੰ ਵੀ ਬੋਲ ਸਕਦੇ ਆ, ਇਹ ਨੌਬਤ ਵੀ ਆ ਸਕਦੀ ਹੈ।
ਚਲੋ ਵੀ ਮਿੱਤਰੋ, ਕੋਈ ਗੱਲ ਨਹੀਂ।
ਇੰਨਾ ਕੁ ਚੀਜ਼ ਯਾਦ ਰੱਖਿਆ ਕਰੋ। ਚਲੋ ਕੋਈ ਗੱਲ ਨਹੀਂ, ਧੰਨਵਾਦ ਚੰਗੇ ਕਮੈਂਟ ਕਰਨ ਵਾਲਿਆਂ ਦਾ ਤੇ ਬੁਰੇ ਵਾਲਿਆਂ ਦਾ ਵੀ ਬਹੁਤ ਬਹੁਤ। ਓਕੇ ਜੀ, ਹੁਣ ਆਪਾਂ ਕਰ ਲਈਏ ਆਹ ਸਾਫ਼ ਸਫਾਈ ਥੋੜ੍ਹੀ ਮੋਟੀ।
ਓਕੇ ਜੀ, ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਬਸਕ੍ਰਾਈਬ ਕਰ ਲਿਓ। ਓਕੇ ਜੀ, ਬਾਏ।
ਚੈਨਲ ਨੂੰ ਕਰ ਲਿਓ, ਜਿਹੜੇ ਸਾਨੂੰ ਪਸੰਦ ਕਰਦੇ ਨੇ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ।